ਮੈਨਾਂ ਇੱਕ ਇੱਕ ਲੜਕੀ ਇੱਕ ਸਟੂਡੈਂਟ ਦਾ ਇੱਕ ਸਾਲ ਤੋਂ ਹੀ ਖਰਾਬ ਕਰ ਰਹੇ ਹੋ ਉਹਦਾ ਕੌਣ ਜ਼ਿੰਮੇਵਾਰ ਹੈ ਉਹਦਾ ਕੌਣ ਜ਼ਿੰਮੇਵਾਰ ਹੈ ਤੁਸੀਂ ਵਾਈਸ ਡਿਪਟੀ ਕਾਲੋ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ 15000 ਤੋਂ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ 10000 ਦੀ ਮੇਰੇ ਕੋਲ 15000 ਦੀ ਰਸੀਦ ਵੀ ਹੈਗੀ ਆ ਇਹਨਾਂ ਨੇ ਹੁਣ ਜਨਵਰੀ ਚ ਆ ਕੇ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਗੀ ਉਹ ਵੀ ਮੈਨੂੰ ਸਕਾਲਰਸ਼ਿਪ ਦਾ ਨਹੀਂ ਮੈਨੂੰ ਰੋਲ ਨੰਬਰ ਕੋਈ ਕਾਰਨ ਮੰਨ ਦਿੱਤਾ ਹੁਣ ਤੱਕ ਇਹਨਾਂ ਨੂੰ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਬਾਰੇ ਏ ਦੇ ਮੈਡ ਕੀ ਬੋਲ ਸਕਦੀ ਹੈ ਇਹ ਤੁਹਾਨੂੰ ਬਾਏ ਕਰ ਸਕਦੀ ਤੇ ਦੱਸਦੇ ਸੁਣਦੇ ਨਾ ਕਿਉਂ ਨਹੀਂ ਬੋਲ ਸਕਦੇ ਕਿੰਮੇਵਾਰੀ ਕਿਹਦੀ ਹੈ ਮੈਡਮ ਜੀ ਤੁਹਾਨੂੰ ਮੈਡਮ ਜੀ ਹਾਜ਼ਰ ਆਪਾਂ ਕਰ ਦੋ ਤੁਸੀਂ ਤੁਸੀਂ ਸੁਣੋ ਮੈਡਮ ਜੀ ਕੋਈ ਕੀ ਕਹੋਂਗੇ ਐਂਡ ਐਮਪਲੋਏਰ ਹਾਂ ਐਂਡ ਐਮਪਲੋਏਰ ਤੇ ਪ੍ਰਿੰਸੀਪਲ ਉਹਦੇ ਤੋਂ ਕੀ ਹੁੰਦਾ ਹਾਂਜੀ ਇਹ ਐਸੀ ਸਟੂਡੈਂਟ ਦੀ ਡਾਟਾ ਵੇਚਦੇ ਨੇ ਐਸੀ ਸਟੂਡੈਂਟ ਦੀ ਡਾਟਾ ਵੇਚਦੇ ਇਹਨਾਂ ਕੋ ਪੈਸੇ ਵੀ ਵੱਧ ਹਨ ਉਹਨੂੰ ਇਹਨਾਂ ਨੇ ਐਸੀ ਦਾ ਕਿਹਾ ਕਿ ਜਰਨਲ ਦੇ ਪੈਸੇ ਹਰ ਕੋਲ ਮੰਗੇ ਸੀ ਦੇ ਨੇ। ਤੁਹਾਨੂੰ ਕੋਈ ਨਿਮਾਰਾ। ਇਹ ਜੀ ਕਿਹੜਾ ਰਿਜ਼ਲਟ। ਭਾਵੇਂ ਮੈਂ ਕੋਈ ਮੈਂ ਕਹਿੰਦੇ ਐਸੀ ਸੀ। ਆਹ ਬਾਹਰ ਬੜੀ ਗੁੰਮਣੀ। ਆ ਸਰ ਮੇਰਾ ਨਾਮ ਪ੍ਰਿਆ ਹੈ। ਮੈਂ ਮਈ ਜੂਨ ਚ ਐਡਮਿਸ਼ਨ ਲਈ ਸੀ ਕਿ ਮੈਂ ਪੂਰੇ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ। 15000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ 10000 ਦੀ ਮੇਰੇ ਕੋਲ 15000 ਦੀ ਮੇਰੇ ਕੋਲ ਰਸੀਦ ਵੀ ਹੈਗੀ ਆ ਇਹਨਾਂ ਨੇ ਹੁਣ ਜਨਵਰੀ ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਗੀ ਉਹ ਵੀ ਮੈਂ ਇਹਨਾਂ ਨੂੰ ਸਕਾਲਰਸ਼ਿਪ ਆ ਨਹੀਂ ਮੈਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮਨਜਾਤਾ ਹੁਣ ਤੱਕ ਇਹਨਾਂ ਨੂੰ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਆ ਹੁਣ ਸੜੇ ਲਿਆ ਕੇ ਸਾਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤਾਂ ਮੇਬੀ ਹੋ ਵੀ ਨਹੀਂ ਸਕਦੀ ਹੈਗੀ ਇਹਨਾਂ ਨੇ ਇਹ ਗੱਲ ਇਹ ਨਹੀਂ ਕਲੀਅਰ ਕਰਾਤੀ ਕਿਦਰ ਰੀਨੋਵੇਸ਼ਨ ਨਹੀਂ ਹੋ ਸਕਦੀ ਮੈਂ ਇਹ ਕਹਿੰਦਾ ਕਿ ਸਭ ਮੇਰੇ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ ਮੈਂ ਯੂਨੀਫਾਰਮ ਸੇ ਪ੍ਰੋਪਰ ਸਕੂਲ ਆ ਰਹੀ ਸੀ ਕਾਲਜ ਆ ਰਹੀ ਸੀਗੀ ਮੇਰੇ ਕੋ ਬੁੱਕਸ ਵੀ ਹੈਗੀਆਂ ਬੁੱਕਸ ਵੀ ਪਹਿਲੇ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ ਬਾਅਦ ਵਿੱਚ ਉਹਨਾਂ ਨੇ ਕਹੇਗੇ ਕਿ ਤੂੰ ਹੀ ਆਪ ਲਓ ਸਭੀ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ 5000 ਰੁਪਏ ਮੰਗਦੇ ਸੀ ਕਿ ਬੁੱਕਸ ਦਾ ਕਾਲਜ ਦਾ ਕੀ ਨਾਮ ਹੈ ਜਸ ਕਾਲਜ ਐਡਮਿਸ਼ਨ ਵੀ ਆਮ ਐਸ ਇੰਸਟੀਟਿਊਟ ਜੀ ਅਨਾਮਿਤ ਮ स्टूडेंट ਆ ਲਾਣਾ ਵਿੱਚ ਬੱਚਿਆਂ ਦੇ ਕੋਈ ਐਕਨਾਂ ਵੀ ਖਲਵਾ ਦਿੱਤਾ ਜਾਵੇ ਹਾਂ ਜੀ ਬਹੁਤ ਜ਼ਿਆਦਾ ਕਾਫੀ ਸਟੂਡੈਂਟ ਹੈ ਮੇਬੀ ਮੈਨੂੰ ਤਾਂ ਹੁਣ ਆ ਕੇ ਦੋ ਦਿਨ ਸਟੂਡੈਂਟ ਨੂੰ ਨਵੰਬਰ ਜੇ ਤਾਂ ਸੰਬਚਾਰ ਨੇ ਇਦਾਂ ਪੈਸੇ ਦੇ ਕੇ ਕਿਹਾ ਸੀ ਤੁਹਾਡੀ ਰਿਮਿਸ਼ਨ ਨਹੀਂ ਹੋ ਸਕੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲੇਤਾ ਸਟੂਡੈਂਟ ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇਤੇ ਹੀ ਉਹਨਾਂ ਨੇ ਮੈਂ ਵੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਇਦਾਂ ਚਲੇ ਗਈ ਐਪਲੀਕੇਸ਼ਨ ਉਹਨੋਂ ਕੋ ਲੈਂਦੇ ਸੀਗੇ ਇਹ ਸੀ ਮੈਂ ਕਿ ਮੇਰਾ ਐਡਮਿਸ਼ਨ ਹੋ ਹੀ ਜਾਏ ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ ਲੱਗਦਾ ਨਹੀਂ ਕਿ ਤੇ ਕਿ ਐਸਸੀ ਕੈਟਾਗਰੀ ਕਰਕੇ ਵੀ ਤੁਹਾਡਾ ਨ ਕੀਤਾ ਗਿਆ ਪਾਕ ਸਾਹਿਬ ਜੋ ਜਿਹੜਾ ਵਜੀਫਾਵਾ ਜਾਂ ਸਕਾਲਰਸ਼ਿਪ ਆ ਉਹ ਅਸੀਂ ਰੱਖ ਲਈਏ ਕਿਉਂਕਿ ਅੱਗੇ ਵੀ ਲਗਾਤਾਰ ਸੁੱਖਿਆ ਦੇ ਰਿਹਾ ਹੈ ਹਾਂਜੀ ਇਹ ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ ਨੇ ਐਸਸੀ ਸਟੂਡੈਂਟ ਦੀਆਂ ਸੀਟਾਂ ਵੇਚਦੇ ਇਹਨਾਂ ਕੋ ਪੈਸੇ ਵੀ ਵੱਧ ਹਾਨੂੰ ਵੀ ਇਹਨਾਂ ਨੇ ਐਸਸੀ ਦਾ ਕਿਹਾ ਕਿ ਜਨਰਲ ਦੇ ਪੈਸੇ ਸਾਡੇ ਕੋ ਮੰਗੇ ਸੀਗੇ ਇਹਨਾਂ ਨੇ ਤੇ ਮੇਰੇ ਕੋ ਜਨਰਲ ਦੇ ਉਹਦੇ ਹੀ ਪੈਸੇ ਲੈ ਲੈਣ ਦੇ ਬੇਸਿਕ ਆਸੀ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਅਸੀ ਦੀ ਸੀਟ ਦਿੱਤੀ ਇਹਨਾਂ ਨੇ ਮੈਨੂੰ ਸਿਰਫ ਇਹ ਕਿ ਤਾਂ ਅਸੀਂ ਅਸੀਂ ਕਹਿਆ ਕਿ ਉਹਨੂੰ ਅਸੀ ਚਾਹੀਦੀ ਮੈਂ ਅਸੀ ਕਾਰ ਤੋਂ ਬਿਲੋਂਗ ਕਰਦੀ ਆ ਬਟ ਇਹਨਾਂ ਨੇ ਮੇਰੇ ਕੋ ਜਨਰਲ ਦੇ ਪੈਸੇ ਮੰਗਦੇ ਹੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜਨਨ ਕਰਨਾ ਚਾਹਾਂ ਸਰ ਮੇਰਾ ਨਾਮ ਸੁਖਦੇਰ ਆ ਜਾਏ ਮੇਰੀ ਮਿਸਿਸ ਇਸ ਕਾਲਜ ਵਿੱਚ ਮਨ ਅਡਮਿਸ਼ਨ ਕਰਾਈ ਸੀਗੀ ਮਹੀਨੇ ਦੇ ਵਿੱਚ ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਤੱਕ ਰਹਿਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਇਹ ਮੈਨੂੰ ਸਾਰੇ ਰੋਲ ਨੰਬਰ ਦਿਓ ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਹੈ। ਕੱਦ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਕਿ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ। ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਜਦ ਸਰ ਦੇਖੋ ਮੇਰੇ ਬੱਚੇ ਨੇ ਛੋਟੇ ਇੱਕ 6 ਸਾਲ ਦਾ ਬੇਟਾ ਮੇਰਾ ਇੱਕ ਬੇਟੀ ਹੈ 3 ਸਾਲ ਦੀ। ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੇ ਧਿਆਨ ਮੈਂ ਰੱਖਦਾ ਸੀਗਾ। ਸਰ ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ। ਇਹਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ। ਤੇ ਸਾਨੂੰ ਐਸਸੀ ਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕੀ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ ਤੁਸੀਂ ਜਨਰਲ ਦੀ ਫੀਸ ਪੇ ਕਰੋ ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਤੇ ਚਲੋ ਮੇਰੀ ਮਿਸੀ ਦਾ ਸਪਨਾ ਸੀਗਾ ਕਿ ਮੈਂ ਪੜਨਾ ਮੈਂ ਚਲੋ ਇਹਨਾਂ ਦੇ ਮਾਪਿਓ ਸੀਗੇ ਉਹਨਾਂ ਕੋ ਜਿੰਨੀ ਹੋਇਆ ਉਹਨਾਂ ਨੇ ਪੜਾਇਆ ਇਹਨੂੰ ਅਗੋ ਇਹਨਾਂ ਦੇ ਖਵਾਏ ਸੀਗੇ ਪੜਨ ਦੀ ਉਹਨਾਂ ਦੀ ਹਿੰਮਤ ਚਲੋ ਨਹੀਂ ਮਾਰੇ ਸੀਗੇ ਉਹਨਾਂ ਕੋ ਨਹੀਂ ਪੜਾਇਆ ਗਿਆ ਚਲੋ ਮੇਰਾ ਸੀਗਾ ਕਿ ਚਲੋ ਇਹ ਪੜ ਲੈਣਾ ਸਰਿਆਨਰਮ ਜੀਐਨਐਮ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਰਾ ਗੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜਾਓ ਉਹਦੇ ਵਿੱਚ ਜੇ ਮੈਂ ਪੜਾਣਾ ਪਿਆ ਮੈਂ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ ਸਰ ਇਹਨਾਂ ਨੇ ਕਾਲਜ ਏਦਾਂ ਕਰਦੇ ਪਏ ਨੇ ਮੇਰੇ ਨਾਲ ਤਾਂ ਚਲੋ ਹੋਇਆ ਹੋਇਆ ਆ ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਏਦਾਂ ਕੀਤਾ ਤਾਂ ਹੋਣਾ ਵਾ ਕਿ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ ਸਰ ਮੈਂ ਇਹ ਹੀ ਚਾਹਣਾ ਵਾ ਕਿ ਇਹੋ ਜੇ ਕਾਲਜ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ